ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪਤਨੀ ਅਤੇ ਉਸਦੇ ਪ੍ਰੇਮੀ ਦੇ ਨਾਜਾਇਜ਼ ਸੰਬੰਧਾਂ ਤੋਂ ਪਰੇਸ਼ਾਨ ਪਤੀ ਨੇ ਕੀਤੀ ਆਤਮ ਹੱਤਿਆ। ਜੰਡਿਆਲਾ ਪੁਲਿਸ ਨੇ ਇੱਕ ਕਿਲੋ ਹੈਰੋਇਨ ਸਮੇਤ ਤਿੰਨ ਦੋਸ਼ੀ ਕੀਤੇ ਕਾਬੂ। ਸ਼ਹਿਰ ਦੀ ਟ੍ਰੈਫਿਕ ਨੂੰ ਦੇਖਦਿਆਂ ਹੋਇਆਂ ਭੰਡਾਰੀ ਪੁਲ ਵਿਖੇ ਬੰਦ ਪਏ ਰਸਤੇ ਨੂੰ ਖੁਲਵਾਇਆ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਥਾਣਾ ਸਦਰ ਦੇ ਅਧੀਨ ਆਉਂਦੇ ਇਲਾਕੇ ਵਿੱਚ ਇੱਕ ਸੋਨੂ ਨਾਮ ਦੇ ਵਿਅਕਤੀ ਵੱਲੋਂ ਆਤਮ ਹੱਤਿਆ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਮ੍ਰਿਤਕ ਦੀ ਪਤਨੀ ਅਤੇ ਇਲਾਕੇ ਦੇ ਬਬਲੂ ਨਾਮ ਦੇ ਵਿਅਕਤੀ ਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਮ੍ਰਿਤਕ ਦੀ ਪਤਨੀ ਆਰਤੀ ਦੇ ਨਾਜਾਇਜ਼ ਸੰਬੰਧਾਂ ਦੇ ਚੱਲਦਿਆਂ ਸੋਨੂ ਵੱਲੋਂ ਬਬਲੂ ਨਾਮ ਦੇ ਵਿਅਕਤੀ ਦੀ ਲਾਇਸੈਂਸੀ ਹਥਿਆਰ ਦੇ ਨਾਲ ਆਤਮ ਹੱਤਿਆ ਕੀਤੀ ਗਈ ਹੈ। ਉਹਨਾਂ ਪੁਲਿਸ ਨੂੰ ਸ਼ਿਕਾਇਤ ਦਰਜ ਕਰ ਇਨਸਾਫ ਦੀ ਮੰਗ ਕੀਤੀ ਹੈ। ਪੁਲਿਸ ਵੱਲੋਂ ਮੁੱਢਲੀ ਜਾਂਚ ਤੋਂ ਬਾਅਦ ਪਤਨੀ ਅਤੇ ਬਬਲੂ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਹੈ।
ਆ ਭਾਜੀ, ਬੁੱਧਵਾਰ ਦਿਨੇ ਜਦੋਂ ਚਾਰ ਵਜੇ ਉੱਥੇ ਥਾਣੇ ਰਿਪੋਰਟ ਦਿੱਤੀ ਆਪਾਂ ਜੀ ਵੀ ਹਾਂਜੀ ਭਾਜੀ, ਮੇਰੇ ਸਾਲੇ ਨੂੰ ਗੋਲੀ ਮਾਰਤੀ ਹੈ, ਤੇ ਪੁਲਿਸ ਵਾਲੇ ਉੱਥੇ ਤਿੰਨ ਬੈਠੇ ਸੀ ਤੇ ਉਹਨਾਂ ਨੇ ਮਾਰਿਆ ਲਿਖੀ, ਸਾਨੂੰ ਕਹਿੰਦੇ ਇੱਥੇ ਪਹੁੰਚ ਜਾਓ। ਅਬ ਮੇਰਾ ਬੇਟਾ ਠੀਕ ਨਹੀਂ ਸੀ, ਆਪਾਂ ਇੱਥੇ ਨਹੀਂ ਆਏ ਰਾਤ। ਆਪਾਂ ਸੱਸ ਆਪਣੀ ਨੂੰ ਲੈ ਕੇ ਵੀ ਹਸਪਤਾਲ ਚਲ ਗਿਆ ਮੈਂ, ਕਿਉਂਕਿ ਉਹਦੀ ਵੀ ਤਬੀਅਤ ਠੀਕ ਸੀ, ਆਪਣੇ ਬੇਟੇ ਦਾ ਖੂਨ ਵੇਖ ਕੇ ਉਹ ਡਰ ਗਈ ਸੀ।
ਉਹਨਾਂ ਦੇ ਬੀਬੀ ਵੀ ਵੱਧਦਾ ਭਾਜੀ ਕਿਉਂ ਝੂਠ ਕੇ ਉਹਨਾਂ ਦਾ ਗੋਡਾ ਖਰਾਬ ਹੈਗਾ ਏ।
ਮਾਤਾ ਤੇ ਮਾਤਾ ਹੁਣ ਵੀ ਹਸਪਤਾਲ ਹੀ ਆ ਸਰ। ਤੇ ਸਾਨੂੰ ਕੱਲ ਵੀ ਕਹਿ ਰਹੇ ਕਿ ਮਾਤਾ ਦਾ ਚਲੋ ਆਪਾਂ ਇਲਾਜ ਕਰਾ ਦਿੰਨੇ, ਤੁਸੀਂ ਰਾਜੀਨਾਮਾ ਕਰ ਲਓ, ਤੇ ਆਪਾਂ ਤੇ ਭੁੱਲ ਗਏ ਸੀ ਸਰ ਵੀ ਰਾਜੀਨਾਮਾ ਕਰ ਲਓ। ਸਾਡੇ ਮੇਰੇ ਸਾਲੇ ਤੇ ਪ੍ਰੈਸ਼ਰ ਪਾਉਂਦੇ ਕਿ ਉਹਨੂੰ ਵੀ ਮਾਰ ਮੂਰ ਦੇਵਾਂਗੇ, ਇੰਜ ਕਰ ਦਾਂਗੇ, ਉਂਝ ਕਰ ਦਾਂਗੇ, ਕੀ ਕਰ ਲੋਗੇ। ਉੱਥੇ ਆਪਾਂ ਗਾੜੀ ਗਏ, ਜਿਹਦੇ ਮਕਾਨ 'ਚ ਗੋਲੀ ਚੱਲੀ ਤੇ ਮਕਾਨ ਦੇ ਉੱਤੇ ਰਹਿੰਦੇ ਜਿਹੜੇ ਭਈਏ, ਉਹ ਖੂਨ ਖਾਨ ਸਾਫ਼ ਕਰਕੇ ਤੇ ਸਾਨੂੰ ਕਹਿ ਰਹੇ ਕਿ ਅਟੈਕ ਹੋਇਆ। ਫਿਰ ਆਪਾਂ ਥਾਣੇ ਆਏ ਆ ਸਰ, ਉਸੇ ਵੇਲੇ ਹੀ ਮੈਂ ਥਾਣੇ ਆ ਗਿਆ ਤੇ ਉਹ ਸਾਨੂੰ ਕਹਿੰਦੇ ਕਿ ਇੱਥੇ ਪਹੁੰਚੋ ਤੁਸੀਂ, ਮੇਰਾ ਬੇਟਾ ਨਹੀਂ ਠੀਕ। ਉਧਰੋਂ ਇਹਨੂੰ ਦਵਾਈ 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 ਆ ਤੇ ਫਿਰ ਮੇਰੀ ਸੱਸ ਨੂੰ ਖੜਨਾ ਪੈ ਗਿਆ ਮੈਨੂੰ। ਫਿਰ ਅਗਲੇ ਦਿਨ ਇੱਥੇ ਆਇਆ ਮੈਂ।
ਹਾਂਜੀ, ਕੱਲ੍ਹ ਨਾ ਇੱਕ ਰਜਨੀ ਨਾਮ ਦੀ ਔਰਤ, ਵਾਈਫ ਆਫ ਮੋਨੂ ਜਿਹੜਾ ਵਾ, ਉਹ ਮੇਰੇ ਕੋਲ ਆਈ ਸੀ ਵੀ ਉਹਦੇ ਭਰਾ ਸੋਨੂ, ਜਿਹੜਾ ਕਿ ਆਰਤੀ ਲੜਕੀ ਨਾਲ ਸ਼ਾਦੀਸ਼ੁਦਾ ਵਾ, ਉਹਨੇ ਆਪਣੀ ਜਨਾਨੀ ਦੇ ਨਾਲ ਗਲਤ ਰਿਲੇਸ਼ਨ ਦੇ ਸ਼ੱਕ ਦੇ ਆਧਾਰ ਤੇ ਲੜਾਈ ਝਗੜੇ ਦੌਰਾਨ ਕਿਸੇ ਦੇ ਪਿਸਟਲ ਦੇ ਨਾਲ ਗੋਲੀ ਚਲਾ ਲਈ ਹੈ ਔਰ ਡੈਥ ਹੋ ਗਈ ਸੀ। ਉਹਦੀ ਖਬਰ ਉਹਨਾਂ ਨੂੰ ਵੀ ਦਿੱਤੀ ਗਈ ਸੀ, ਇਹਨਾਂ ਨੂੰ ਵੀ, ਲੇਕਿਨ ਇਹਨਾਂ ਨੇ ਬਾਅਦ ਵਿੱਚ ਜਦੋਂ ਸੰਸਕਾਰ ਤੇ ਗਏ ਨੈਕਸਟ ਡੇ, ਨਾ ਇਹਨਾਂ ਨੂੰ ਸੰਸਕਾਰ ਤੇ ਸ਼ਾਮਲ ਕੀਤਾ ਗਿਆ ਔਰ ਨਾ ਹੀ ਇਹਨਾਂ ਨੂੰ ਕਿਸੇ ਰਸ- ਅ, ਕੋਈ ਰਸ ਅ, ਰਸਮੀ ਕਿਰਿਆਵਾਂ 'ਚ ਸ਼ਾਮਲ ਕੀਤਾ ਗਿਆ, ਜਿਹਦੇ ਆਧਾਰ ਤੇ ਬਾਅਦ ਵਿੱਚ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਵੀ ਵਧਿਆ ਤੇ ਨਾ ਕੋਈ ਥਾਣੇ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਨਾ ਹੀ ਕੋਈ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਗਈ ਸੀ ਇਹਨਾਂ ਵੱਲੋਂ ਜੀ। ਜਦੋਂ ਇਹ ਮੇਰੇ ਕੋਲ ਆਏ, ਮੈਂ ਤਸਦੀਕ ਕੀਤੀ, ਇਹਨਾਂ ਦਾ ਬਿਆਨ ਕਲਮਬੰਦ ਕੀਤਾ। ਬਿਆਨ ਕਲਮਬੰਦ ਕਰਨ ਤੋਂ ਬਾਅਦ ਵਿੱਚ ਜਿਹੜੀ ਆਰਤੀ ਨਾਮ ਦੀ ਲੜਕੀ ਸੀ, ਜਿਹਦੇ ਨਾਲ ਸੋਨੂੰ ਸ਼ਾਦੀਸ਼ੁਦਾ ਸੀ, ਉਹਦੇ ਦੇ ਖਿਲਾਫ ਪਲੱਸ ਇੱਕ ਬਬਲੂ ਦੇ ਖਿਲਾਫ ਜੋ ਇਹਨੇ ਵਿਖਾਇਆ ਵੀ ਉਹਦੇ ਪਿਸਟਲ ਨਾਲ ਗੋਲੀ ਚੱਲੀ ਹੈ, ਉਹਦੇ ਖਿਲਾਫ ਤਿੰਨ ਸੌ ਛੇ ਮੁਕੱਦਮਾ ਨੰਬਰ ਇਕਿਆਸੀ ਜਿਹੜੀ ਕੱਲ੍ਹ ਮਿਤੀ ਉੱਨੀ ਨੂੰ ਜਿਹੜਾ ਦਰਜ ਕੀਤਾ ਗਿਆ, ਅਧੀਨ ਧਾਰਾ ਤਿੰਨ ਸੌ ਛੇ, ਠੀਕ ਹੈ, ਦੋ ਸੌ ਇੱਕ, ਚੌਂਤੀ ਆਈ ਪੀ ਸੀ, ਪੱਚੀ ਸਤਾਈ ਚੁਰੰਜਾ ਨਾੜਾ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਨਸ਼ੇ ਦੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਕਰਦੇ ਹੋਏ ਨਸ਼ੇ ਦੀ ਭਾਰੀ ਖੇਪ ਸਮੇਤ ਤਿੰਨ ਕਥਿਤ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਨਾਲ ਹੀ ਪੁਲਿਸ ਵੱਲੋਂ ਉਕਤ ਦੋਸ਼ੀਆਂ ਕੋਲੋਂ ਇੱਕ ਕਾਰ ਅਤੇ ਕੰਪਿਊਟਰ ਕੰਡਾ ਵੀ ਬਰਾਮਦ ਕੀਤਾ ਗਿਆ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਜੰਡਿਆਲਾ ਗੁਰੂ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਕਤ ਦੋਸ਼ੀਆਂ ਦੇ ਕੋਲੋਂ ਬਰੀਕੀ ਦੇ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਦੇ ਫਾਰਵਰਡ ਅਤੇ ਬੈਕਵਰਡ ਲਿੰਕਾਂ ਦੇ ਬਾਰੇ ਜਾਣਕਾਰੀ ਮਿਲ ਸਕੇ।
ਅਸੀਂ ਇੱਥੇ ਜੰਡਿਆਲਾ ਸ਼ੇਖੂਪੁਰ ਮੁਹੱਲੇ ਦੇ ਵਿੱਚੋਂ ਇੱਕ ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ ਆ। ਇੱਕ ਜਗਜੀਤ ਸਿੰਘ ਹੈਗਾ ਜੱਗਾ ਸਾਨੂੰ ਦਿਲਬਾਗ ਸਿੰਘ ਤਰਸਿੱਕੇ ਏਰੀਏ ਦਾ, ਇੱਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲਵੰਡੀ ਨਾਹਰ ਦਾ। ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ ਇੱਕ ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹੜੇ ਇੱਥੇ ਸਪਲਾਈ ਕਰਨ ਆਏ ਸੀ, ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ। ਹਥਿਆਰ ਕੋਈ ਨਹੀਂਗਾ। ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ, ਐਸਐਚਓ ਸਾਹਿਬ ਤੇ ਸਰਦਾਰ ਸੁਖਦੇਵ ਸਿੰਘ ਸਬ ਇੰਸਪੈਕਟਰ ਦੀ ਮਿਹਨਤ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ। ਡਰੱਗ ਮਨੀ ਪੰਜ ਹਜ਼ਾਰ ਰੁਪਈਆ ਇਹਨਾਂ ਦੇ ਕੋਲੋਂ ਮਿਲੀ ਆ। ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ, ਪਰ ਉਹ ਉਹ ਤੋਂ ਪਹਿਲਾਂ ਹੀ ਇਹ ਸਾਡੇ ਹੱਥ ਚੜ੍ਹ ਗਏ।
ਅੰਮ੍ਰਿਤਸਰ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਭੰਡਾਰੀ ਪੁਲ ਵਿਖੇ ਇੱਕ ਰਸਤਾ ਬੰਦ ਕਰ ਦਿੱਤਾ ਗਿਆ ਸੀ, ਜਿਸ ਨੂੰ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਦੀ ਮੌਜੂਦਗੀ ਵਿੱਚ ਆਰਜੀ ਤੌਰ ਤੇ ਖੋਲ੍ਹ ਦਿੱਤਾ ਗਿਆ ਹੈ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਵੱਖ-ਵੱਖ ਰਸਤੇ ਇਸਤੇਮਾਲ ਕਰਨ ਸੰਬੰਧੀ ਵੀ ਜਾਣਕਾਰੀ ਦਿੱਤੀ।
ਇਸ ਤਰ੍ਹਾਂ ਜੀ, ਇਹ ਟਰੈ ਹਾਲ ਗੇਟ ਦੀ ਮਾਰਕੀਟ ਦੀ ਬੜੀ ਚਿਰ ਦੀ ਮੰਗ ਸੀ ਕਿ ਜਿਹੜਾ ਇਹ ਰਸਤਾ ਵਾ ਇਹਨੂੰ ਖੋਲ੍ਹ ਦਿੱਤਾ ਜਾਵੇ, ਤਾਂ ਜੋ ਇਹ ਜਿਹੜੀ ਆ ਟਰੈਫਿਕ ਆ, ਇਹ ਜਿਹੜੇ ਲੋਕ ਹਾਲ ਗੇਟ ਸਿੱਧੇ ਜਾ ਸਕਣ, ਨਹੀਂ ਤਾਂ ਹਾਲ ਗੇਟ ਜਾਣ ਵਾਲਿਆਂ ਨੂੰ ਕ੍ਰਿਸਟਲ ਚੌਂਕ ਤੋਂ ਸਟੇਸ਼ਨ ਵਾਲੀ ਘੁੰਮ ਕੇ ਆਉਣਾ ਪੈਂਦਾ ਸੀ।
ਇਹ ਟਰਾਇਲ ਬੇਸ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤ ਤੇ ਟਰਾਇਲ ਬੇਸ ਤੇ ਖੋਲ੍ਹਿਆ ਗਿਆ ਵਾ। ਜੇਕਰ ਇਹ ਕਾਮਯਾਬ ਹੋ ਗਿਆ ਤਾਂ ਫਿਰ ਇਹਨੂੰ ਅਸੀਂ ਲਾਗੂ ਕਰ ਦਿਆਂਗੇ। ਜੇਕਰ ਇਹ ਕਾਮਯਾਬ ਨਾ ਹੋਇਆ, ਫੇਲ ਹੋ ਗਿਆ, ਫਿਰ ਇਹਨੂੰ ਬੰਦ ਕੀਤਾ ਜਾਏਗਾ। ਇਹ ਟਰਾਇਲ ਬੇਸ ਤੇ ਚਲਾ ਰਹੇ ਹਾਂ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਸਟੇਸ਼ਨ ਸਾਈਡ ਤੋਂ ਆ ਕੇ ਹਾਲਗੇਟ ਜਾਣਾ, ਉਹ ਕਿਰਪਾ ਕਰਕੇ ਅਸ਼ੋਕਾ ਚੌਂਕ ਤੋਂ ਉੱਪਰ ਚੜ੍ਹਨ, ਅਸ਼ੋਕਾ ਤੋਂ ਚੜ੍ਹ ਕੇ ਨਵੇਂ ਪੁਲ ਦੇ ਰਾਹੀਂ ਸਿੱਧਾ ਹੀ ਹਾਲਗੇਟ ਨੂੰ ਉਤਰ ਜਾਣ। ਔਰ ਜਿਨ੍ਹਾਂ ਨੇ ਅਲਫਾ ਵਨ ਨੂੰ ਜਾਣਾ ਵਾ, ਉਹ ਕ੍ਰਿਸਟਲ ਚੌਂਕ ਥਾਣੀ ਹੋ ਕੇ, ਪੁਰਾਣੇ ਪੁਲ ਥਾਣੀ ਹੋ ਕੇ ਸਿੱਧਾ ਹੀ ਉਸ ਰਸਤੇ ਜਾਣ। ਮਤਲਬ ਇੰਨੀ ਬੇਨਤੀ ਜਿਹੜੀ ਆ ਲੋਕ ਪ੍ਰਵਾਨ ਕਰਨ ਤੇ ਟ੍ਰੈਫਿਕ ਸਮੱਸਿਆ ਠੀਕ ਹੋ ਜਾਏਗੀ।
ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਾਬਕਾ ਮੰਤਰੀ ਅਨਿਲ ਜੋਸ਼ੀ ਦੇ ਹੱਕ ਵਿੱਚ ਗੁਰੂ ਕੀ ਵਡਾਲੀ ਵਿਖੇ ਦਿਲਬਾਗ ਸਿੰਘ ਵਡਾਲੀ ਦੀ ਅਗਵਾਈ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜੋ ਕਿ ਇੱਕ ਰੈਲੀ ਦਾ ਰੂਪ ਧਾਰ ਗਿਆ। ਇਸ ਮੌਕੇ ਰੈਲੀ ਨੂੰ ਵੱਖ-ਵੱਖ ਆਗੂਆਂ ਵੱਲੋਂ ਸੰਬੋਧਨ ਕੀਤਾ ਗਿਆ। ਰੈਲੀ ਵਿੱਚ ਹਲਕਾ ਦੱਖਣੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਤਲਬੀਰ ਸਿੰਘ ਗਿੱਲ, ਹਲਕਾ ਪੱਛਮੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਦਿਲਬਾਗ ਸਿੰਘ, ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ, ਗੁਰਪ੍ਰੀਤ ਸਿੰਘ ਵਡਾਲੀ, ਗੋਰਾ ਰੰਧਾਵਾ, ਤਰਸੇਮ ਸਿੰਘ ਚੰਗਿਆੜਾ ਸਮੇਤ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਵਰਕਰ ਹਾਜ਼ਰ ਸਨ।
ਇਹ ਕਹਿਣਾ ਚਾਹੁੰਦਾ ਵੀ ਇੱਥੇ ਵਡਾਲੀ 'ਚ ਅੱਜ ਜਿਹੜੀ ਛੇਹਰਟੇ ਦੇ ਵਿੱਚ ਰੈਲੀ ਹੋਈ ਆ ਨਾ, ਇੱਕ ਵਾਰਡ ਦੀ ਇੱਕ ਵਾਰਡ ਦੀ, ਇਹ ਇਤਿਹਾਸਕ ਆ। ਇਹ ਸਮਝ ਲਓ ਵੀ ਇਹ ਡਿਸਾਈਡ ਕਰਤੀ ਇਹਨੇ ਇਲੈਕਸ਼ਨ ਵੀ ਲੋਕਾਂ ਦਾ ਉਤਸ਼ਾਹ ਜਿਹੜਾ ਵਾ ਨਾ, ਉਹ ਕੀ ਕਹਿੰਦਾ ਤੁਸੀਂ ਵੇਖ ਲਓ। ਜੋ ਲੋਕਾਂ ਦੀ ਬਾਡੀ ਲੈਂਗੁਏਜ ਇੰਨੀ ਪੋਜ਼ਿਟਿਵ ਆ, ਲੋਕੀ ਇਹਨਾਂ ਸਭ ਤੋਂ ਅੱਕੇ ਪਏ ਆ, ਲੋਕਾਂ ਨੇ ਸਭ ਤਜਰਬੇ ਕਰ ਲਏ ਆ ਤੇ ਲੋਕੀ ਹੁਣ ਕੋਈ ਆਪਣਾ ਨਵਾਂ ਤਜਰਬਾ ਕਰਕੇ ਪੰਜ ਸਾਲ ਹੋਰ ਉਮਰ ਗਵਾਉਣ ਦੇ ਹੱਕ 'ਚ ਨਹੀਂ, ਕਿਉਂਕਿ ਮੈਂ ਹਮੇਸ਼ਾ ਹੀ ਨਾ ਵੀ ਆਪਣੀਆਂ ਉਮਰਾਂ ਨਾ ਗਵਾਓ। ਪਝੱਤਰ ਸਾਲ ਤੋਂ ਵੱਧ ਹੋ ਗਿਆ, ਮੈਂਬਰ ਪਾਰਲੀਮੈਂਟ ਜਿੰਨੇ ਬਣਾਏ ਜੇ, ਕੋਈ ਇੱਕ ਕੰਮ ਦੱਸੋ, ਕੋਈ ਇੱਕ ਕੰਮ ਕਿਸੇ ਪਾਰਲੀਮੈਂਟ ਮੈਂਬਰ ਨੇ ਕੀਤਾ ਹੋਵੇ। ਆਪਣੀ ਉਮਰ ਤੇ ਗਵਾ ਲਈ ਤੁਸੀਂ, ਉਹਨਾਂ ਨੂੰ ਮੌਜਾਂ ਲਾ ਛੱਡੀਆਂ ਤੇ ਆਪਣਾ ਕੰਮ ਦੱਸ ਦਿਓ। ਕੋਈ ਕੰਮ ਕਿਸੇ ਨੂੰ ਦਿਸਦਾ ਹੀ ਨਹੀਂ, ਨਾ ਕੋਈ ਪਾਰਲੀਮੈਂਟ ਮੈਂਬਰ ਹੀ ਦੱਸ ਪਾਇਆ। ਮੈਂ ਤੇ ਉਹਨਾਂ ਨੂੰ ਸਵਾਲ ਕੀਤਾ ਹੈ ਤੇ ਜੇ ਕੋਈ ਤੁਸੀਂ ਮੁਕਾਬਲੇ ਦੀ ਗੱਲ ਕਰਦੇ ਪੱਤਰਕਾਰ, ਤੇ ਜਿਹੜਾ ਇੱਕ ਕੰਮ ਆਪਣਾ ਗਿਣਾ ਦੂ, ਉਹਦੇ ਨਾਲ ਮੇਰਾ ਮੁਕਾਬਲਾ, ਤੇ ਅੱਜ ਤੱਕ ਕੋਈ ਇੱਕ ਕੰਮ ਨਹੀਂ ਗਿਣਾ ਪਾਇਆ।
ਇਹ ਗੱਲ ਅੱਜ ਸ਼ਹਿਰ ਦਾ ਹਰ ਬੰਦਾ, ਹਰ ਬਖਸ਼ਿੰਦਾ ਗੱਲ ਕਹਿ ਰਿਹਾ ਕਿ ਅਸੀਂ ਵੋਟ ਐਤਕੀ ਸ਼੍ਰੀ ਅਨਿਲ ਜੋਸ਼ੀ ਨੂੰ ਪਾਉਣੀ ਆ। ਬੰਦਾ ਯਾਰਾਂ ਦਾ ਯਾਰ ਆ, ਉਹ ਹਿੰਦੂ ਵੀ ਆ, ਉਹ ਸਿੱਖ ਵੀ ਆ, ਉਹ ਕਿਸਾਨ ਵੀ ਆ, ਉਹ ਵਪਾਰੀ ਵੀ ਆ, ਸਭ ਕੁਝ ਹੀ ਆ। ਮਤਲਬ ਉਹਨੇ ਕਦੀ ਕਿਸੇ ਨਾਲ ਤੇਰ ਮੇਰ ਨਹੀਂ ਰੱਖੀ। ਔਰ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਕਿ ਮੇਰੇ ਵੀਰੋ, ਆਹ ਦੋ ਭਰਾ ਮੇਰੇ ਸੱਜੇ ਖੱਬੇ ਖਲੋਤੇ ਆ, ਮੈਂ ਜੋਸ਼ੀ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਕਿਰਪਾ ਕਰ ਦਿਓ, ਤੁਸੀਂ ਤਗੜੇ ਹੋ ਕੇ ਜਿਤਾ ਦਿਓ ਤੇ ਜੋ ਕਹੋਗੇ ਤੁਹਾਡੇ ਨਗਰ ਵਾਸਤੇ ਇੱਕ ਸਾਲ ਦਾ ਮੈਨੂੰ ਕਹਿਤਾ, ਮੈਂ ਭਰਾਵਾ ਇੱਕ ਸਾਲ ਦਾ ਫੰਡ ਅਸੀਂ ਆਪਦੇ ਗਰੁੱਪ ਨੇ ਤੇਰੇ ਕੋਲ ਲੈਣਾ ਹੈ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਜ਼ਿਲ੍ਹੇ ਵਿੱਚ ਕਣਕ ਦੀ ਆਮਦ ਨੂੰ ਵੇਖਦੇ ਹੋਏ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਹਰੇਕ ਮੰਡੀ ਲਈ ਇੱਕ ਨੋਡਲ ਅਧਿਕਾਰੀ ਤਾਇਨਾਤ ਕੀਤਾ ਹੈ ਅਤੇ ਉਹਨਾਂ ਨਾਲ ਮੀਟਿੰਗ ਕਰਦਿਆਂ ਕਣਕ ਦੀ ਆਮਦ ਨੂੰ ਤੇਜ਼ ਕਰਨ ਸੰਬੰਧੀ ਹਦਾਇਤਾਂ ਵੀ ਕੀਤੀਆਂ ਹਨ।
ਠੀਕ ਹੈ ਨਾ? You will be sitting at camp office. The point is ਕਿ the role of a district magistrate ਜਾਂ for the, ਠੀਕ ਹੈ ਨਾ, ਏਜੰਸੀ ਦਾ ਕੰਮ ਹੈ for any matter ਤੋਂ ਸ਼ੁਰੂ ਹੋ ਗਿਆ ਸਰ। ਰਈਏ ਦੇ ਟਰਾਂਸਪੋਰਟ ਨਾਲ ਕਰ ਰਹੇ ਹਾਂ ਸਰ ਕੰਟੈਕਟ। ਕੰਮ ਕਰਦਾ ਹੈ ਡੀਸੀ ਜਾਂ ਐਡਮਿਨਿਸਟ੍ਰੇਸ਼ਨ ਦੀ ਇਨਵੋਲਵਮੈਂਟ ਉੱਥੇ ਹੁੰਦੀ ਹੈ where it
ਅਖੰਡ ਪਰਮਧਾਮ ਆਸ਼ਰਮ ਸ਼ਿਵਾਲਾ ਰੋਡ ਤੋਂ ਕਰੀਬ ਸੌ ਸ਼ਰਧਾਲੂਆਂ ਦਾ ਜੱਥਾ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਜੀ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੀ ਗੂੰਜ ਨਾਲ ਰਵਾਨਾ ਹੋਇਆ। ਇਸ ਜਥੇ ਨੂੰ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੋਕ ਸਭਾ ਸੀਟ ਤੋਂ ਉਮੀਦਵਾਰ ਅਨਿਲ ਜੋਸ਼ੀ ਨੇ ਸ਼ੁਭ ਕਾਮਨਾਵਾਂ ਨਾਲ ਰਵਾਨਾ ਕੀਤਾ। ਇਸ ਮੌਕੇ ਡਾਕਟਰ ਸੰਜੀਵ ਸ਼ਰਮਾ, ਕਿਰਪਾਲ ਸਿੰਘ, ਯਸ਼ਪਾਲ ਖੰਨਾ, ਐਡਵੋਕੇਟ ਸੰਜੀਵ ਸ਼ਰਮਾ ਵੀ ਮੌਜੂਦ ਸਨ।
ਤੇ ਸਾਰੀ ਟੀਮ, ਸਵਾਮੀ ਜੀ ਇੱਧਰ ਵੀ, ਸਾਰੇ ਹੀ ਰਾਮ ਭਗਤ ਅਯੋਧਿਆ ਤੇ ਵਾਰਾਣਸੀ ਦਰਸ਼ਨ ਵਾਸਤੇ ਜਾ ਰਹੇ ਆ। ਮੈਂ ਉਹ ਵਡਭਾਗੀ ਹਾਂ ਜਿਹਨੇ ਰਾਮ ਮੰਦਿਰ ਦੇ ਉਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ। ਪ੍ਰਭੂ ਰਾਮ ਨੇ ਮੇਰੀ ਡਿਊਟੀ ਲਾਈ ਸੀ ਤੇ ਮੈਂ ਅਯੋਧਿਆ ਗਿਆ ਸੀ ਤੇ ਨਾਰਾ ਇੱਕੋ ਹੀ ਸੀ, ਲਾਠੀ ਗੋਲੀ ਖਾਏਂਗੇ, ਮੰਦਿਰ ਵਹੀਂ ਬਣਾਏਂਗੇ।
ਬਣਾਏਂਗੇ। ਜੈ ਹੋ।
ਬਣਾਏਂਗੇ।
ਲਾਠੀਆਂ ਵੀ ਝੱਲੀਆਂ ਵਾ, ਗੋਲੀਆਂ ਵੀ ਝੱਲੀਆਂ ਵਾ, ਸਾਹਮਣੇ ਕਾਰ ਸੇਵਕ ਸ਼ਹੀਦ ਹੋਏ।
ਗੋਲੀਆਂ ਵੀ ਚੱਲੀਆਂ।
ਚਲੋ ਪ੍ਰਭੂ ਨੇ ਰੱਖਣਾ ਸੀ, ਉਹਨੇ ਸੇਵਾ ਲੈਣੀ ਸੀ। ਅੱਜ ਪ੍ਰਭੂ ਰਾਮ ਦਾ ਭਵਯ ਮੰਦਿਰ ਲੋਕਾਂ ਦੇ ਦਰਸ਼ਨਾਂ ਵਾਸਤੇ ਉਡੀਕ ਰਿਹਾ ਸਭ ਨੂੰ, ਰਾਮ ਭਗਤਾਂ ਨੂੰ, ਤੇ ਪੂਰੇ ਦੇਸ਼ ਦੇ ਵਿੱਚੋਂ ਰਾਮ ਭਗਤ ਮੰਦਿਰ ਦੇ ਵਿੱਚ ਦਰਸ਼ਨ ਕਰਨ ਜਾ ਰਹੇ ਆ। ਮੇਰੀਆਂ ਸਭ ਨੂੰ ਸ਼ੁਭਕਾਮਨਾਵਾਂ।
ਅੱਜ ਅੰਮ੍ਰਿਤਸਰ ਤੋਂ ਅਯੋਧਿਆ ਵਾਸਤੇ, ਰਾਮ ਦਰਸ਼ਨ ਵਾਸਤੇ, ਰਾਮ ਲੱਲਾ ਦੇ ਦਰਸ਼ਨਾਂ ਵਾਸਤੇ ਸੰਗਤ ਅਖੰਡ ਪਰਮਧਾਮ ਆਸ਼ਰਮ ਤੋਂ ਜਾ ਰਹੀ ਹੈ। ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਕੱਲ੍ਹ ਸਵੇਰੇ ਰਾਮ ਲੱਲਾ ਦੇ ਦਰਸ਼ਨ ਕਰਕੇ, ਬਨਾਰਸ ਕਾਸ਼ੀ ਵਿਸ਼ਵਨਾਥ ਦੇ ਦਰਸ਼ਨ ਕਰਕੇ ਤੇ ਪ੍ਰਯਾਗਰਾਜ ਗੰਗਾ ਇਸ਼ਨਾਨ ਕਰਕੇ ਇਹ ਸਾਰੀ ਸੰਗਤ ਐਤਵਾਰ ਨੂੰ ਵਾਪਸ ਆਏਗੀ।
ਦੀ ਜਿਹੜੀ ਯਾਤਰਾ ਹੈਗੀ ਆ, ਉਹ ਪਹਿਲਾਂ ਪ੍ਰਯਾਗ ਜਾਏ, ਅ, ਅਯੋਧਿਆ ਜਾਵਾਂਗੇ, ਫਿਰ ਕਾਸ਼ੀ ਜਾਵਾਂਗੇ, ਪ੍ਰਯਾਗ ਜਾਵਾਂਗੇ ਔਰ ਰਾਮਲੱਲਾ ਦੇ ਦਰਸ਼ਨ ਕਰਕੇ, ਸੰਗਮ ਇਸ਼ਨਾਨ ਕਰਕੇ, ਕਾਸ਼ੀ ਵਿਸ਼ਵਨਾਥ ਦੇ ਦਰਸ਼ਨ ਕਰਕੇ ਅਸੀਂ ਵਾਪਸ ਆਵਾਂਗੇ। ਤੇ ਪਰਮਾਤਮਾ ਸਭ ਦੇ ਪਾਸਾ ਭਲਾ ਕਰੇ ਔਰ ਸਭ ਦੀ ਯਾਤਰਾ ਮੰਗਲਮਈ ਹੋਵੇ, ਇਹੀ ਸਾਡੀ ਰਾਮ ਚਰਨਾਂ ਚ ਉਮੀਦ ਹੈਗੀ।
ਅੰਮ੍ਰਿਤਸਰ ਵਿੱਚ ਕਈ ਪਟਵਾਰੀ ਆਪਣੀ ਕੁਰਸੀ ਦਾ ਗਲਤ ਇਸਤੇਮਾਲ ਕਰਦੇ ਹਨ। ਜਦੋਂ ਲੋਕ ਉਹਨਾਂ ਕੋਲੋਂ ਕੰਮ ਕਰਵਾਉਣ ਵਾਸਤੇ ਪਹੁੰਚਦੇ ਹਨ ਤਾਂ ਉਹਨਾਂ ਨਾਲ ਰੁੱਖਾ ਬੋਲਦੇ ਹਨ ਅਤੇ ਕੰਮ ਤੋਂ ਭੱਜਦੇ ਨਜ਼ਰ ਆਉਂਦੇ ਹਨ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਉਹਨਾਂ ਨੂੰ ਆਪਣਾ ਕੰਮ ਕਰਵਾਉਣ ਵਾਸਤੇ ਕਈ ਗੇੜੇ ਮਾਰਨੇ ਪੈਂਦੇ ਹਨ। ਉਹਨਾਂ ਆਖਿਆ ਕਿ ਇਸ ਮਸਲੇ ਦੇ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਦਾ ਰਸਤਾ ਅਖਤਿਆਰ ਕੀਤਾ ਜਾਵੇਗਾ।
ਮੁਸ਼ਕਿਲ ਸਾਨੂੰ ਇਹ ਵੀ ਮੇਰੇ ਤੇ ਬ੍ਰਦਰ ਦੀ ਡੈਥ ਹੋ ਗਈ ਸੀ ਸਾਊਦੀ ਅਰਬ 'ਚ, ਤੇ ਉਹਨਾਂ ਦੇ ਫੰਡ ਦੇ ਪੈਸੇ ਮਿਲਣੇ ਸੀ ਜਿਹੜੇ, ਤੇ ਉਹਨਾਂ ਵਾਸਤੇ ਭਰਜਾਈ ਆਈ ਹੈ ਨਾਸਿਕ ਤੋਂ। ਉਹਨਾਂ ਦੇ ਕੋਈ ਪੇਪਰ ਇੱਥੋਂ ਅਸੀਂ ਸਾਈਨ ਕਰਾਉਣੇ ਸੀ ਐਡਰੈਸ ਦੇ, ਤੇ ਉਹ ਸਾਨੂੰ ਮੇਲ ਹੀ ਨਹੀਂ ਹੋਣ ਡਿਆ। ਉਹ ਤਾਂ ਕਹਿੰਦੇ ਆ ਵੀ ਉਹ ਛੁੱਟੀ ਤੇ ਆ ਸੁਖਵਿੰਦਰ ਸਿੰਘ। ਸਾਨੂੰ ਦਾ- ਸਾਨੂੰ ਦਸ ਕੁ ਦਿਨ ਹੋ ਗਏ ਗੇੜੇ ਮਾਰਦੇ।
ਦਸ ਦਿਨ ਰੋਜ਼ਾਨਾ ਆ ਰਹੇ ਤੁਸੀਂ ਲਗਾਤਾਰ, ਕੰਮ ਕੰਮ ਨਹੀਂ ਹੋ ਰਿਹਾ।
ਹਾਂ, ਇੱਕ ਦਿਨ ਛੱਡ ਕੇ ਹੀ ਆਉਂਦੇ ਆ।
ਕਿੰਨੀ ਮੁਸ਼ਕਲ ਆ ਰਹੀ ਹੈ ਜੀ?
ਮੁਸ਼ਕਿਲ ਹੀ ਆ, ਲੇਡੀਜ਼ ਅਸੀਂ ਦੋਵੇਂ ਜਾਣੀਆਂ ਰੋਜ਼ ਆਉਂਦੀਆਂ।
ਇੱਥੇ ਮੇਰੇ ਆਦਮੀ ਆਉਂਦੇ ਰਹੇ ਹੈ ਨਕਲ ਲੈਣ ਵਾਸਤੇ, ਲੇਕਿਨ ਕਿਸੇ ਕਾਰਨ ਉਹਨਾਂ ਨੇ ਨਹੀਂ ਦਿੱਤੀ।
ਹੂੰ।
ਤੇ ਮੇਰੀ ਉਮਰ ਬਿਆਸੀ ਸਾਲ ਦੀ ਹੈ, ਮੈਨੂੰ ਪੈਰਾਲਿਸਿਸ ਹੋਇਆ ਹੋਇਆ।
ਹੂੰ।
ਜਿਸ ਘਰ 'ਚ ਮੈਂ ਪੈਦਾ ਹੋਇਆ ਸੀ ਲਾਲੰਸ ਰੋਡ, ਉਹ ਮੈਨੂੰ ਫਰਦ ਨਹੀਂ ਮਿਲਦੀ ਪਈ ਛੇ ਮਹੀਨੇ ਦੀ।
ਹੂੰ।
ਲੇਕਿਨ ਜਿਹੜਾ ਹੁਣ ਪਟਵਾਰੀ ਆਇਆ ਹੈ, ਉਹਨੇ ਪ੍ਰੋਮਿਸ ਕਰਤਾ ਮੈਨੂੰ, ਵਿਵੇਕ ਭਾਟੀਆ ਜੀ ਨੇ, ਕਿ ਸਾਰਾ ਸਟਾਫ ਜਿਹੜਾ ਹੈਗਾ, ਪਹਿਲਾ ਸਟਾਫ ਕਿੱਥੇ ਗਿਆ ਮੈਨੂੰ ਨਹੀਂ ਪਤਾ। ਹਾਈ ਕੋਰਟ ਦਾ ਆਰਡਰ ਆਇਆ ਹੋਇਆ ਕਿ ਨਹੀਂ ਚੜ੍ਹਨੀ। ਪਹਿਲੇ ਜਿੰਨੇ ਤਹਿਸੀਲਦਾਰ ਆਏ ਹੈ, ਵਿਨੈ ਸ਼ਰਮਾ ਔਰ ਸਲਵਾਨ ਸਾਹਿਬ, ਉਹ ਬੜੇ ਗਲਤ ਬੰਦੇ ਸੀ।
ਅਸੀਂ ਗਿਆਰਾਂ ਵਜੇ ਮੀਟਿੰਗ ਰੱਖੀ ਸੀ, ਪਰ ਕੁਝ ਰੀਜ਼ਨ ਦੇ ਕਾਰਨ ਇਹ ਮੀਟਿੰਗ ਹੈ ਜਿਹੜੀ ਕੱਲ੍ਹ ਤੱਕ ਪੋਸਟਪੋਨ ਕੀਤੀ ਹੈ। ਕੁਝ ਡਿਵੈਲਪਮੈਂਟਸ ਚੱਲ ਰਹੀਆਂ ਨੇ, ਸੋ ਅਸੀਂ ਕੱਲ੍ਹ ਗਿਆਰਾਂ ਵਜੇ ਤੱਕ ਵੇਟ ਕਰਾਂਗੇ ਤੇ ਆਪਣਾ ਅਗਲਾ ਜੋ ਵੀ ਲਾਈਨ ਆਫ ਐਕਸ਼ਨ ਹੋਏਗਾ ਗਿਆਰਾਂ ਵਜੇ ਤੋਂ ਬਾਅਦ।
ਜ਼ਿਲ੍ਹਾ ਚੋਣ ਅਫਸਰ ਘਨਸ਼ਾਮ ਥੌਰੀ ਅਤੇ ਚੇਅਰਪਰਸਨ ਸਵੀਪ ਕਮ ਵਿਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਸਵੀਪ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਹਨ। ਬਰਿੰਦਰਜੀਤ ਸਿੰਘ ਨੋਡਲ ਅਫਸਰ ਸਵੀਪ ਵੱਲੋਂ ਹਲਕੇ ਦੇ ਲੋਕਾਂ ਨਾਲ ਮੀਟਿੰਗ ਕੀਤੀ ਗਈ ਅਤੇ ਲੋਕਾਂ ਨੂੰ ਸਵੀਪ ਗਤੀਵਿਧੀਆਂ ਰਾਹੀਂ ਜਾਗਰੂਕ ਕੀਤਾ ਗਿਆ। ਵੱਖ-ਵੱਖ ਹਲਕਿਆਂ ਦੇ ਕਾਂਗਰਸੀ ਵਰਕਰਾਂ ਨੇ ਕਾਂਗਰਸ ਦਾ ਹੱਥ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ। ਇਸ ਮੌਕੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੋਕ ਸਭਾ ਚੋਣਾਂ 'ਚ ਉਮੀਦਵਾਰ ਅਨਿਲ ਜੋਸ਼ੀ ਨੇ ਇਹਨਾਂ ਲੋਕਾਂ ਨੂੰ ਪਾਰਟੀ ਵਿੱਚ ਸ਼ਾਮਿਲ ਕਰਦਿਆਂ ਸਨਮਾਨਿਤ ਕੀਤਾ ਅਤੇ ਆਖਿਆ ਕਿ ਇਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਨ ਸਤਿਕਾਰ ਦਿੱਤਾ ਜਾਵੇਗਾ।
ਹੁਣ ਚਲੋ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਜੇ ਆਪਾਂ ਕੁਝ ਕਰਨਾ ਚਾਹੁੰਦੇ ਹਾਂ ਨਾ ਲਾਈਫ ਦੇ ਵਿੱਚ, ਮੈਂ ਤੇ ਕੁਝ ਕਰਨਾ ਚਾਹੁੰਦਾ, ਮੇਰੀ ਕਰਨ ਦੀ ਉਮਰ ਲੰਘਾ ਰਹੇ ਜੀ ਤੇ ਆਪਣੀ ਜਿਹੜਾ ਕੰਮ ਕਰਵਾਉਣਾ ਉਹਦੀ ਉਮਰ ਲੰਘਾ ਰਹੇ ਜੀ, ਹੋਰ ਇਹ ਤੋਂ ਇਲਾਵਾ ਕੁਝ ਨਹੀਂ ਹੋਣਾ ਤੇ ਸਮਝਦਾਰੀ ਇਹਦੇ 'ਚ ਆ ਵੀ ਆਪਾਂ ਪਾਰਟੀਆਂ ਤੋਂ, ਜਾਤਾਂ ਧਰਮਾਂ ਤੋਂ ਉੱਪਰ ਉੱਠੀਏ।
ਜੀ।
ਮੁਸਤਫਾਬਾਦ ਸਾਰਾ ਹੀ ਕਾਂਗਰਸ ਕਾਂਗਰਸ ਕਰਨ ਨੂੰ ਨਹੀਂ ਹਟਦਾ ਸੀ, ਕਾਂਗਰਸ ਤੁਹਾਡੇ ਤੇ ਝਾੜੂ ਵੱਲ ਹੋ ਗਿਆ।
ਤੇ ਕੰਮ ਕਿਹਨੇ ਕੀਤਾ? ਇੱਕੋ ਬੰਦੇ ਇਸ ਇਸ ਸੇਵਾਦਾਰ ਨੇ ਬਸ, ਹੋਰ ਕਿਸੇ ਨੇ ਨਾ ਬਾਅਦ ਚ ਕੀਤਾ ਨਾ ਪਹਿਲਾਂ ਕੀਤਾ।
ਸੁਨੀਲ ਜੋਸ਼ੀ ਸਾਹਿਬ।
ਤੇ ਨਰਕ ਫੇਰ ਪੈ ਗਏ ਆ, ਆਬਾਦੀਆਂ 'ਚ ਬੁਰਾ ਹਾਲ ਆ ਸਾਰੀ।
ਅਕੈਡਮਿਕ ਸਾਲ ਦੋ ਹਜ਼ਾਰ ਤੇਈ ਚੌਵੀ ਲਈ ਐਨਸੀਸੀ ਦੇ senior division, senior wing, junior division ਅਤੇ ਜੂਨੀਅਰ ਵਿੰਗ ਲਈ ਸਰਵੋਤਮ ਕੈਡੇਟਾਂ ਨੂੰ ਕਮਾਂਡਰ ਬ੍ਰਿਗੇਡੀਅਰ ਕੇ ਐਸ ਬਾਵਾ ਦੁਆਰਾ ਨਗਦ ਇਨਾਮ ਦਾ ਚੈੱਕ ਭੇਂਟ ਕੀਤਾ ਗਿਆ। ਇਸ ਮੌਕੇ ਬ੍ਰਿਗੇਡੀਅਰ ਕੇ ਐਸ ਬਾਵਾ ਨੇ ਆਪਣੇ ਸੰਬੋਧਨ ਵਿੱਚ ਕੈਡੇਟਾਂ ਨੂੰ ਸਖਤ ਮਿਹਨਤ ਜਾਰੀ ਰੱਖਣ ਅਤੇ ਆਪਣੇ ਅਤੇ ਦੇਸ਼ ਦੇ ਭਵਿੱਖ ਨੂੰ ਬਿਹਤਰ ਬਣਾਉਣ ਲਈ ਹਰ ਸੰਭਵ ਯਤਨ ਕਰਨ ਦਾ ਸੱਦਾ ਦਿੱਤਾ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪੈਂਦੇ ਇਤਿਹਾਸਿਕ ਕਸਬਾ ਚਵਿੰਡਾ ਦੇਵੀ ਸਥਿਤ ਮਾਤਾ ਮੰਦਿਰ ਚਮੁੰਡਾ ਦੇਵੀ ਵਿਖੇ ਸਾਲਾਨਾ ਇਤਿਹਾਸਿਕ ਮੇਲਾ ਮਨਾਇਆ ਗਿਆ। ਇਸ ਮੇਲੇ ਸੰਬੰਧੀ ਮਾਤਾ ਮੰਦਿਰ ਦੇ ਪੰਡਿਤ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮੇਲੇ ਵਿੱਚ ਕਾਫੀ ਰੌਣਕਾਂ ਤੇ ਪ੍ਰਸ਼ਾਸਨ ਵੱਲੋਂ ਕਾਫੀ ਸਖਤੀ ਨਾਲ ਪ੍ਰਬੰਧ ਕੀਤੇ ਗਏ ਹਨ ਤਾਂ ਕਿ ਗਲਤ ਅਨਸਰ ਕੋਈ ਗਲਤ ਕੰਮ ਨਾ ਕਰ ਸਕਣ। ਇਸ ਮੌਕੇ ਐਸਡੀਐਮ ਹਰਨੂਰ ਕੌਰ, ਤਹਿਸੀਲਦਾਰ ਤਰਲੋਚਨ ਸਿੰਘ, ਸੁਪਰਵਾਈਜ਼ਰ ਲਵਜੀਤ ਸਿੰਘ ਲਵ, ਪੰਡਿਤ ਅਮਿਤ ਵਿਜੇਪਾਲ ਸਮੇਤ ਕਈ ਲੋਕ ਮੌਜੂਦ ਸਨ।
मेला इतना है कि सबसे पहली बात तो ये है कि महारानी का जो मेला लगता है, हर छः महीने में जो नवरात्रि आते हैं उसमें मेला लगता है और तकरीबन आठ से दस दिन का मेला होता है। और हमारे जो आसपास के जितने भी पिंड हैं सारे रल मिल के मेला लगाते हैं। कोई दुकानें लगाता है, कोई दुकान से सामान खरीदता है। लंगर इत्यादि की अनेक प्रकार की व्यवस्था होती है और जिला प्रशासन की पूरी हमको सहयोग मिलता है। प्रबंधन खास प्रबंधक ये होती है कि सबसे पहले तो ये है कि माता जी खुद हर प्रकार की रक्षा करती हैं अपनी संगत की, अपने बच्चों की। और दूसरी व्यवस्था पंजाब सरकार वालों, पंजाब पुलिस वालों पूरी व्यवस्था होती है।
ਸੁੰਦਰ ਨਗਰ ਵਾਰਡ ਨੰਬਰ ਛੱਬੀ 'ਚ ਰਮਨ ਮਲਹੋਤਰਾ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਅਤੇ ਲੋਕਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ, ਜਿਸ ਵਿੱਚ ਅੰਮ੍ਰਿਤਸਰ ਲੋਕ ਸਭਾ ਹਲਕਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਲੋਕਾਂ ਦਾ ਹਾਲ ਚਾਲ ਪੁੱਛਿਆ ਅਤੇ ਰਮਨ ਮਲਹੋਤਰਾ ਅਤੇ ਟੀਮ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਛੇ ਸਾਲ ਦੀ ਗੁੰਮ ਹੋਈ ਲੜਕੀ ਨੂੰ ਥਾਣਾ ਈ ਡਿਵੀਜ਼ਨ ਵੱਲੋਂ ਦੋ ਘੰਟਿਆਂ ਅੰਦਰ ਭਾਲ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਕੇਂਦਰੀ ਹਲਕੇ 'ਚ ਨਵੇਂ ਹਲਕਾ ਇੰਚਾਰਜ ਨੂੰ ਕੀਤਾ ਨਿਯੁਕਤ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ, ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ, ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਨਰਿੰਦਰ ਕੁਮਾਰ ਬਹਿਲ ਨੂੰ ਅੰਮ੍ਰਿਤਸਰ ਸੈਂਟਰ ਹਲਕੇ ਦਾ ਪਾਰਟੀ ਦਾ ਹਲਕਾ ਇੰਚਾਰਜ ਨਿਯੁਕਤ ਕੀਤਾ। ਆੜ੍ਹਤੀ ਐਸੋਸੀਏਸ਼ਨ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਕੇਂਦਰੀ ਦੇ ਨਵ ਨਿਯੁਕਤ ਇੰਚਾਰਜ ਨਰਿੰਦਰ ਬਹਿਲ ਨੇ ਹਲਕਾ ਇੰਚਾਰਜ ਨਿਯੁਕਤ ਕਰਨ ਲਈ ਪਾਰਟੀ ਹਾਈਕਮਾਨ ਦਾ ਧੰਨਵਾਦ ਕੀਤਾ ਅਤੇ ਮਿਲੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਗੱਲ ਆਖੀ। ਉਹਨਾਂ ਲੋਕ ਸਭਾ ਚੋਣਾਂ 'ਚ ਹਲਕਾ ਕੇਂਦਰੀ ਤੋਂ ਅਕਾਲੀ ਉਮੀਦਵਾਰ ਅਨਿਲ ਜੋਸ਼ੀ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਦਾਅਵਾ ਵੀ ਕੀਤਾ।
ਧੰਨ ਧੰਨ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ, ਸ਼ੁਕਰਾਨਾ ਕਰਦੇ ਹਾਂ। ਇੱਕ ਬਹਿਲ ਸਾਹਿਬ ਨੂੰ ਹਲਕਾ ਸੈਂਟਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ, ਜਿਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੇ, ਅਨਿਲ ਜੋਸ਼ੀ ਨੇ, ਸਾਰੀ ਸ਼੍ਰੋਮਣੀ ਅਕਾਲੀ ਦਲ ਨੇ ਬਹਿਲ ਸਾਹਿਬ 'ਤੇ ਬਹੁਤ ਭਰੋਸਾ ਜਤਾਇਆ ਹੈ। ਇਹਨਾਂ ਨੂੰ ਹਲਕੇ ਦੀ ਵਾਗਡੋਰ ਸਾਂਭਣ ਦਾ ਸਮਾਂ ਦਿੱਤਾ ਹੈ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿਖੇ ਸ਼੍ਰੀ ਰਾਮ ਲੱਲਾ ਜਨਮ ਵਧਾਈ ਉਤਸਵ ਸ਼੍ਰੀ ਦੁਰਗਿਆਣਾ ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ ਦੀ ਪ੍ਰਧਾਨਗੀ ਵਿੱਚ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੈਨੇਜਰ ਅਨਿਲ ਸ਼ਰਮਾ, ਸੰਜੀਵ ਖੰਨਾ, ਸੰਜੇ ਮਹਿਰਾ, ਵਿਜੇ ਜੋਸ਼ੀ ਸਮੇਤ ਸੰਗਤਾਂ ਮੌਜੂਦ ਸਨ। Doctor Bhim Rao Ambedkar welfare society ਵੱਲੋਂ ਸੰਵਿਧਾਨ ਨਿਰਮਾਤਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਏਕਤਾ ਨਗਰ ਚਮਰੰਗ ਰੋਡ ਵਿਖੇ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਚੇਅਰਮੈਨ ਕੇਵਲ ਅਟਵਾਲ, ਪ੍ਰਧਾਨ ਤਰਵੇਜ਼ ਕੁਮਾਰ ਗਿੱਲ, ਵਾਈਸ ਪ੍ਰਧਾਨ ਸੁਖਦੇਵ ਸਿੰਘ, ਜਨਰਲ ਸਕੱਤਰ ਰਘਬੀਰ ਗਿੱਲ ਸਮੇਤ ਸਮੂਹ ਮੈਂਬਰ ਮੌਜੂਦ ਸਨ।
ਔਰ ਮੇਰੇ ਤੋਂ ਪਹਿਲਾਂ ਔਜਲਾ ਜੀ ਨੇ, ਬਾਕਸਰ ਜੀ ਨੇ, ਸਾਰਿਆਂ ਨੇ ਇੱਕੋ ਗੱਲ ਕਹੀ ਹੈ ਵੀ ਅਸੀਂ ਇੱਕ ਉਹਨਾਂ ਦੇ ਸੁਪਨੇ ਨੂੰ ਤਾਂ ਹੀ ਪੂਰਾ ਕਰ ਸਕਦੇ ਹਾਂ ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ।
ਡਾਕਟਰ
Bhim Rao ji Ambedkar welfare society Amritsar, Shri Kewal Atwal ji chairman Sahib ji ਦੀ ਅਗਵਾਈ ਦੇ ਵਿੱਚ ਕਰਵਾਇਆ ਗਿਆ ਹੈ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਭਾਰਤ ਰਤਨ, ਇੱਕ ਸੌ ਤੇਤੀਵਾਂ ਜਨਮ ਦਿਨ ਉਹਨਾਂ ਦਾ ਬੜੀ ਖੁਸ਼ੀ ਨਾਲ, ਬੜੇ ਹਰਸ਼ ਤੇ ਉਤਸ਼ਾਹ ਨਾਲ ਮਨਾਇਆ ਗਿਆ ਚਮਰੰਗ ਰੋਡ ਦੇ ਉੱਤੇ।
ਗੋਲਡਨ ਗੈਲੈਕਸੀ ਵਿਖੇ ਗੁਰੂ ਜੀ ਦੇ ਸਤਸੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਸਮਾਗਮ ਵਿੱਚ ਭਾਗ ਲਿਆ ਅਤੇ ਕੀਰਤਨ ਆਰਤੀ ਦਾ ਆਨੰਦ ਮਾਣਿਆ। ਇਸ ਮੌਕੇ ਗੋਲਡਨ ਗੈਲੈਕਸੀ ਦੀ ਸਮੂਹ ਸੰਗਤ ਵੀ ਹਾਜ਼ਰ ਸੀ। ਭਗਵਾਨ ਵਾਲਮੀਕੀ ਤੀਰਥ ਧੂਨਾ ਸਾਹਿਬ ਵਿਖੇ ਜਨਰਲ ਸਕੱਤਰ ਪੰਜਾਬ ਸੁਖਜਿੰਦਰ ਸਿੰਘ ਧਿਆਨਪੁਰ ਪਹੁੰਚੇ। ਧੂਨਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਉਸ ਤੋਂ ਉਪਰੰਤ ਨਿਯੁਕਤੀਆਂ ਕੀਤੀਆਂ ਗਈਆਂ। ਇਸ ਮੌਕੇ ਹਲਕਾ ਬਾਬਾ ਬਕਾਲਾ ਤੋਂ ਸੁਖਵੰਤ ਸਿੰਘ ਸ਼ੇਰਗਿੱਲ, ਬੂਟਾ ਸਿੰਘ, ਨਿਰਮਲ ਸਿੰਘ, ਅਮਰਜੀਤ ਸਿੰਘ ਲਵਲੀ, ਹਰਪ੍ਰੀਤ ਸਿੰਘ ਸ਼ੇਰਗਿੱਲ, ਸਰਵਨ ਸਿੰਘ ਸ਼ੇਰਗਿੱਲ ਸਮੇਤ ਮੈਂਬਰ ਮੌਜੂਦ ਸਨ।
ਅੱਜ ਦੀਆਂ ਜੋ ਨਿਯੁਕਤੀਆਂ ਬਾਬਾ ਬਕਾਲਾ ਤਹਿਸੀਲ ਦੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਵਾ, ਉਹਦੇ ਵਿੱਚ ਸਾਰੀ ਪ੍ਰਧਾਨਾਂ ਨੂੰ ਜਿਹੜੀ ਉਹ ਸੇਵਾ ਲਾਈ ਗਈ ਕਿ ਤਨ ਮਨ ਧਨ ਦੇ ਨਾਲ ਜਿਹੜੀ ਉਹ ਧਰਮ ਦੀ ਸੇਵਾ ਕਰਨੀ।
ਮੇਰੀ ਟੀਮ ਦੇ ਜੋ ਯੂਥ ਵਿੰਗ ਦੇ ਪ੍ਰਧਾਨ ਸਾਡੇ ਜਸਵੰਤ ਸਿੰਘ ਜੀ, ਇਹਨਾਂ ਨੂੰ ਥਾਪਿਆ ਗਿਆ। ਬੂਟਾ ਸਿੰਘ ਜੀ ਨਰੰਜਨਪੁਰ, ਉਹਨਾਂ ਨੂੰ ਇੱਥੋਂ ਮਹਾਰਾਜ ਕੋ ਆਸ਼ੀਰਵਾਦ ਦਵਾ ਕੇ ਇਹਨਾਂ ਨੂੰ ਯਾਨੀ ਕਿ ਦੋਵਾਂ ਨੂੰ ਪ੍ਰਧਾਨਗੀ ਦਿੱਤੀ ਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅੰਮ੍ਰਿਤਸਰ ਸੈਂਟਰਲ ਹਲਕੇ ਦਾ ਇੰਚਾਰਜ ਨਿਯੁਕਤ ਕੀਤੇ ਜਾਣ ਤੇ ਨਰਿੰਦਰ ਕੁਮਾਰ ਬਹਿਲ ਨੇ ਆਪਣੇ ਪਰਿਵਾਰ ਸਮੇਤ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿਖੇ ਮੱਥਾ ਟੇਕਿਆ। ਇਸ ਮੌਕੇ ਅੰਮ੍ਰਿਤਸਰ ਸ਼ਹਿਰੀ ਦੇ ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ, ਦਿਲਰਾਜ ਸਿੰਘ, ਤਰਸੇਮ ਸਿੰਘ, ਭੁਪਿੰਦਰ ਸਿੰਘ, ਸੁੱਚਾ ਸਿੰਘ, ਦਾਨਿਸ਼ ਬਹਿਲ ਆਦਿ ਹਾਜ਼ਰ ਸਨ।
ਅੱਜ ਮੇਰੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮੈਨੂੰ ਸੈਂਟਰ ਹਲਕੇ ਦਾ ਇੰਚਾਰਜ ਲਾਇਆ। ਮੈਂ ਗੁਰੂ ਸਾਹਿਬ ਦਾ ਕੋਟਨ ਕੋਟਨ ਧੰਨਵਾਦ ਕਰਨਾ ਆ। ਅੱਜ ਦੁਰਗਾਣਾ ਮੰਦਿਰ ਦੇ ਵਿੱਚ ਮੈਂ ਭਗਵਾਨ ਕ੍ਰਿਸ਼ਨ ਭਗਵਾਨ ਦਾ, ਰਾਮਚੰਦਰ ਜੀ ਦਾ ਮੈਂ ਧੰਨਵਾਦ ਕਰਨਾ ਆ, ਜੋ ਮੈਨੂੰ ਸੇਵਾ ਬਖਸ਼ੀ ਆ।
ਸ਼੍ਰੀ ਬਾਲਾਜੀ ਸ਼੍ਰੀ ਹਨੂਮਾਨ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਮੰਦਿਰ ਵਿਖੇ ਮਹਿੰਦੀ ਰਸਮ ਦਾ ਆਯੋਜਨ ਕੀਤਾ ਗਿਆ। ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਕਾਲੇ ਕਨੂਪੁਰ ਛੇਹਰਟਾ ਵਿਖੇ ਪਰਮ ਪੂਜਯ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ ਵਿੱਚ ਸ਼੍ਰੀ ਬਾਲਾਜੀ ਸ਼੍ਰੀ ਹਨੂਮਾਨ ਜੀ ਜਨਮੋਤਸਵ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਸਵੇਰੇ ਦਸ ਵਜੇ ਤੋਂ ਪ੍ਰਭੂ ਇੱਛਾ ਤੱਕ ਮਨਾਇਆ ਜਾ ਰਿਹਾ ਹੈ। ਸ਼੍ਰੀ ਹਨੂਮਾਨ ਮਹਾਰਾਜ ਨੂੰ ਪੰਜ ਸੌ ਪੱਚੀ ਕਿਲੋ ਵਿਸ਼ਾਲ ਲੱਡੂ ਅਤੇ ਛੱਪਨ ਭੋਗ ਦਾ ਪ੍ਰਸ਼ਾਦ ਲਗਾਇਆ ਜਾਵੇਗਾ।
ਇਸ ਮੌਕੇ ਅੱਖਾਂ ਦਾ ਚੈੱਕਅਪ ਕੈਂਪ ਅਤੇ ਮੈਡੀਕਲ ਕੈਂਪ ਵੀ ਲਗਾਇਆ ਜਾਵੇਗਾ। ਸਮਾਗਮ ਦਾ ਸਿੱਧਾ ਪ੍ਰਸਾਰਣ Fastway ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਕੀਤਾ ਜਾਵੇਗਾ।
ਤੇਈ ਅਪ੍ਰੈਲ ਮੰਗਲਵਾਰ ਸ਼੍ਰੀ ਹਨੂੰਮਾਨ ਜੀ ਬਾਲਾ ਜੀ ਸਰਕਾਰ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ। ਸਵੇਰੇ ਦਸ ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਚੱਲੇਗਾ। ਮਹਾਰਾਜ ਬਾਲਾ ਜੀ ਸਰਕਾਰ ਨੂੰ ਪੰਜ ਸੌ ਪੱਚੀ ਕਿਲੋ ਲੱਡੂ ਦਾ ਇੱਕ ਲੱਡੂ ਦਾ ਭੋਗ ਲਗਾਇਆ ਜਾਏਗਾ, ਛੱਪਨ ਭੋਗ ਲਗਾਇਆ ਜਾਏਗਾ। ਮੈਂ ਸ਼ਹਿਰ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਮਹਾਰਾਜ ਦੇ ਜਨਮ ਉਤਸਵ ਦੀ ਵਧਾਈ ਦਿੰਦਾ ਹਾਂ। ਨਾਲ ਹੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਬਾਲਾ ਜੀ ਸਰਕਾਰ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਸ਼੍ਰੀ ਮਦ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਕਥਾ ਦਾ ਉਚਾਰਨ ਸ਼੍ਰੀ ਸ਼੍ਰੀ ਰਮੇਸ਼ ਬਾਵਾ ਜੀ ਮਹਾਰਾਜ ਵੱਲੋਂ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਕਥਾ ਦਾ ਆਨੰਦ ਮਾਣ ਰਹੀਆਂ ਹਨ।
जहां आपको देख लिया फिर उसे कोई अच्छा थोड़ी लगेगा। राक्षस भी जब प्रभु को देखते हैं तो मोहित हो जाते हैं, इतना सुंदर उनका रूप है। आप बड़े।
ਸਮਾਜ ਸੇਵਕ ਸੰਜੀਵ ਕੁਮਾਰ ਵੱਲੋਂ ਵਾਰਡ ਨੰਬਰ ਪੰਦਰਾਂ ਟੰਡਨ ਨਗਰ, ਗੁਰੂ ਨਾਨਕ ਨਗਰ, ਪੈਰਿਸ ਟਾਊਨ ਅਤੇ ਬਟਾਲਾ ਰੋਡ ਵਿਖੇ ਲੋਕਾਂ ਦੀਆਂ ਸੀਵਰੇਜ ਨਾਲ ਸੰਬੰਧਿਤ ਪਰੇਸ਼ਾਨੀਆਂ ਦਾ ਹੱਲ ਕੀਤਾ ਗਿਆ।
ਚੈਂਬਰ ਗਾਰ ਨਾਲ ਭਰਿਆ ਹੋਇਆ।
ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਨੂੰ ਇੱਕ ਵਾਰੀ ਕਿਹਾ, ਇੱਕ ਵਾਰੀ 'ਚ ਕੰਮ ਕਰਵਾਤਾ ਇਹਨਾਂ ਨੇ। ਇਹ ਕੰਮ ਨੂੰ ਮਨਾ ਨਹੀਂ ਕਰਦੇ। ਜਦੋਂ ਆਵਾਜ਼ ਮਾਰੀ ਹੈ, ਭਰਾ ਨੂੰ ਭੱਜੇ ਜਾਂਦੇ ਆ, ਸਾਰੇ ਕੰਮ ਕਰਾ ਕੇ ਜਾਂਦੇ ਨੇ ਸਾਡੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
हमारा चैम्बर भरा हुआ था, संजीव सी को संजीव सर को बोली चैम्बर साफ करो, जुर्त साफ कराने लगे। मैंने कंप्लेन बिल्कुल वाली कंप्लेन भी कोई लिखने को तैयार नहीं।
हम टंडन नगर गली नंबर छः के रहने वाले हैं और हमारे सीवरेज और चैम्बर ब्लॉक थे। हमने कंप्लेंट करी थी, ये संजीव कुमार जी से हमने कंप्लेंट करी थी, तो इन्होंने हमारा ये क्लीन करवा दिया चैम्बर्स और सीवरेज, और अब ठीक है।
ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਵੱਲੋਂ ਬਟਾਲਾ ਰੋਡ ਵਿਖੇ ਲੋੜਵੰਦ ਲੋਕਾਂ ਵਿੱਚ ਸਬਜ਼ੀਆਂ ਵੰਡੀਆਂ ਗਈਆਂ ਅਤੇ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ।
ਚੌਂਤੀ ਨੰਬਰ ਪਿੱਲਰ ਬਟਾਲਾ ਰੋਡ, ਸ਼ਨੀਵਾਰ ਨੂੰ ਨੌਂ ਵਜੇ ਸਬਜ਼ੀਆਂ ਵੰਡੀਆਂ ਜਾਂਦੀਆਂ। ਸੋ ਸਾਡੀ ਔਕਾਤ ਨਹੀਂ ਹੈ, ਉਸ ਬਾਬੇ ਨਾਨਕ ਦਾ ਸਾਰਾ ਕੁਛ ਹੈ। ਇੱਥੇ ਨਾ ਕਿਸੇ ਕੋਲ ਰਾਸ਼ਨ ਕਾਰਡ ਵੇਖਿਆ ਜਾਂਦਾ ਤੇ ਨਾ ਹੀ ਕਿਸੇ ਕੋਲ ਕੋਈ ਆਧਾਰ ਕਾਰਡ ਮੰਗਿਆ ਜਾਂਦਾ।
ਦੁਰਗਿਆਣਾ ਤੀਰਥ ਸਥਿਤ ਗੋਸਵਾਮੀ ਤੁਲਸੀਦਾਸ ਮੰਦਿਰ ਵਿਖੇ ਸ਼੍ਰੀ ਰਾਮਚਰਿਤ ਮਾਨਸ ਦੇ ਪਾਠ ਸੋਲਾਂ ਮਈ ਜਾਨਕੀ ਨੌਮੀ ਤੱਕ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਵਿਨੇ ਮਹਿਰਾ, ਪਵਨ, ਰਵੀ ਅਰੋੜਾ ਸਮੇਤ ਕਈ ਸ਼ਰਧਾਲੂ ਹਾਜ਼ਰ ਸਨ। ਥਾਣਾ ਰੇਲਵੇ ਪੁਲਿਸ ਨੂੰ ਦੋ ਨਾਮਾਲੂਮ ਵਿਅਕਤੀਆਂ ਦੀਆਂ ਲਾਸ਼ਾਂ ਮਿਲੀਆਂ ਹਨ। ਜੇ ਕਿਸੇ ਨੂੰ ਇਹਨਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਰੇਲਵੇ ਪੁਲਿਸ ਨਾਲ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ।
ਪਤਨੀ ਅਤੇ ਉਸਦੇ ਪ੍ਰੇਮੀ ਦੇ ਨਾਜਾਇਜ਼ ਸੰਬੰਧਾਂ ਤੋਂ ਪਰੇਸ਼ਾਨ ਪਤੀ ਨੇ ਕੀਤੀ ਆਤਮ ਹੱਤਿਆ। ਜੰਡਿਆਲਾ ਪੁਲਿਸ ਨੇ ਇੱਕ ਕਿਲੋ ਹੀਰੋਇਨ ਸਮੇਤ ਤਿੰਨ ਦੋਸ਼ੀ ਕੀਤੇ ਕਾਬੂ। ਸ਼ਹਿਰ ਦੀ ਟ੍ਰੈਫਿਕ ਨੂੰ ਦੇਖਦਿਆਂ ਹੋਇਆਂ ਭੰਡਾਰੀ ਪੁਲ ਵਿਖੇ ਬੰਦ ਪਏ ਰਸਤੇ ਨੂੰ ਖੁਲਵਾਇਆ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫੇਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।